ਅਸੀਂ ਮੁਸਲਿਮ ਫਰੰਟ ਪੰਜਾਬ ਵੱਲੋਂ ਅੱਜ ਇੱਕ ਤੁੱਛ ਜਿਹੀ ਸਹਾਇਤਾ ਲੈ ਕੇ ਇੱਥੇ ਪਹੁੰਚੇ ਹਾਂ, ਜਿਹਦੇ ਵਿੱਚ ਅਸੀਂ ਜੋ ਸਾਨੂੰ ਜਿਸ ਤਰ੍ਹਾਂ ਰਿਕੁਆਇਰਮੈਂਟ ਸੀ, ਅਸੀਂ ਇੱਥੇ ਪਹਿਲਾਂ ਗੁਰਨਾਮ ਸਿੰਘ ਸਿੱਧੂ, ਜਿਨ੍ਹਾਂ ਨੂੰ gama Sidhu ਖਾਸ ਕਰਕੇ ਕਹਿੰਦੇ ਨੇ, ਇਹਨਾਂ ਨਾਲ ਸਾਡਾ ਰਾਬਤਾ ਹੋਇਆ। ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਹੀ ਸ਼ੁਕਰੀਆ ਅਦਾ ਕਰਦਾ, ਕਿਉਂਕਿ ਇਹਨਾਂ ਨੇ ਸਾਡੇ ਵਾਸਤੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਔਰ ਸਾਡੀ ਜਿਹੜੀ ਨੇਕ ਕਮਾਈ ਹੈ, ਉਹ ਸਹੀ ਜਗ੍ਹਾ ਤੇ ਇਹਨਾਂ ਨੇ ਲਗਵਾਈ ਹੈਗੀ ਹੈ। ਇਹ ਸਕੂਲ ਦੇ ਬੱਚਿਆਂ ਵਾਸਤੇ ਜੋ ਅਸੀਂ ਕਰ ਸਕਦੇ ਸੀਗੇ, ਜਿੰਨਾ ਵੀ ਸਾਨੂੰ ਰਿਕੁਆਇਰਮੈਂਟ ਦੱਸੀ ਸੀ, ਉਹਦੇ ਹਿਸਾਬ ਨਾਲ ਕੀਤਾ ਹੈ। ਕਿਉਂਕਿ ਅਸੀਂ ਪਹਿਲਾਂ ਲਿਖਿਆ ਹੈ, ਕੁਰਾਨ ਪਾਕ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ ਕਿ ਤੁਸੀਂ ਜ਼ਮੀਨ ਵਾਲਿਆਂ ਤੇ ਰਹਿਮ ਕਰੋ, ਖੁਦਾ ਤੁਹਾਡੇ ਤੇ ਰਹਿਮ ਕਰੂਗਾ। ਮਨੁੱਖਤਾ ਦੀ ਸੇਵਾ, ਖਿਦਮਤ ਖਲਕ ਜਿਹੜੀ ਹੈ, ਬਿਹਤਰ ਜਿਹੜੀ ਆਪਣਾ ਬੰਦਗੀ ਹੈ ਖੁਦਾ ਦੀ, ਸਭ ਤੋਂ ਵਧੀਆ ਜਿਹੜੀ ਸੇਵਾ ਹੈ। ਜੇ ਇੱਕ ਇਬਾਦਤ ਕਰਦੇ ਹਾਂ ਅਸੀਂ, ਤਾਂ ਜਿਹੜੀ ਖਲਕਤ ਖੁਦਾ, ਜਿਹੜੀ ਇਹ ਰੱਬ ਦੀ ਜਿਹੜੀ ਇਹ ਪੂਰੀ ਮਖਲੂਕ ਹੈ, ਉਹਦੇ ਮੁਤਾਬਕ ਜਿਹੜੀ ਅਸੀਂ ਸੇਵਾ ਕੀਤੀ ਜਾ ਸਕਦੀ ਹੈ। ਜਿਸ ਤਰ੍ਹਾਂ ਦਾ ਇਹ ਹੜ੍ਹਾਂ ਦੇ ਵਿੱਚ ਹੜ੍ਹ ਪ੍ਰਭਾਵਿਤ ਇਹ ਏਰੀਆ ਹੈਗਾ ਹੁਸੈਨੀਵਾਲਾ ਬਾਰਡਰ ਦੇ ਉੱਤੇ, ਸਾਨੂੰ ਜੋ ਖਬਰਾਂ ਮਿਲਦੀਆਂ ਸੀ, ਬਹੁਤ ਸਾਰੇ ਲੋਕ ਇੱਥੇ ਸਾਡਾ, ਅੱਜ ਮੈਂ ਖਾਸ ਤੌਰ ਤੇ ਮੈਂ ਇੱਕ ਮਾਣ ਨਾਲ ਹੀ ਗੱਲ ਕਹਿ ਸਕਦਾ ਕਿ ਜਿਸ ਤਰ੍ਹਾਂ ਮੁਸਲਿਮ ਫਰੰਟ ਪੰਜਾਬ ਅੱਜ ਕਰ ਰਿਹਾ, ਸਾਡਾ ਮੁਸਲਿਮ ਭਾਈਚਾਰਾ ਪੂਰੇ ਹਿੰਦੁਸਤਾਨ ਦੇ ਵਿੱਚੋਂ ਪੰਜਾਬ ਦੇ ਵਿੱਚ ਪਹੁੰਚਿਆ ਹੈ ਤੇ ਇੱਕ ਜਿਹੜੀ ਸਰਬ ਸਾਂਝੀਵਾਲਤਾ, ਸਿੱਖ ਮੁਸਲਮ ਸਾਂਝਾ ਕਹਿ ਲਓ ਜਾਂ ਸਰਬ ਸਾਂਝੀਵਾਲਤਾ ਕਹਿ ਲਓ, ਇੱਥੇ ਨਾ ਕੋਈ ਹਿੰਦੂ, ਨਾ ਕੋਈ ਸਿੱਖ, ਨਾ ਕੋਈ ਮੁਸਲਮਾਨ, ਅਸੀਂ ਸਾਰੇ ਇਨਸਾਨ ਆ। ਸਾਨੂੰ ਜਦੋਂ ਵੀ ਅਸੀਂ ਇੱਥੇ ਕੋਈ ਕੰਮ ਕਰਨ ਆਉਂਦੇ ਆ ਜਾਂ ਕੋਈ ਸੇਵਾ ਕਰਨ ਆਉਂਦੇ ਆ, ਤੇ ਸਾਨੂੰ ਸਿਰਫ ਮਨੁੱਖ ਹੀ ਦਿਖਦਾ ਹੈ, ਇੱਕ ਮਨੁੱਖ ਹੈ, ਇਹ ਬੱਚੇ ਹੈ, ਸਾਡੀ ਕੌਮ ਦਾ ਸਰਮਾਇਆ ਹੈ। ਸਾਡੇ ਇੱਕ ਇੱਛਾ ਸੀਗੀ ਕਿ ਜੇ ਸਾਡੇ ਬੱਚੇ ਨੇ, ਸਾਡੀ ਕੌਮ ਦਾ ਸਰਮਾਇਆ ਹੈ, ਇਹਨਾਂ ਨੂੰ ਸੰਭਾਲਿਆ ਜਾਵੇ। ਪਰਿਵਾਰਾਂ ਦੇ ਵਿਚਾਰਿਆਂ ਦੇ ਇੰਨੇ ਜ਼ਿਆਦਾ ਹਾਲਾਤ ਖਰਾਬ ਹੋ ਗਏ ਇੱਥੇ ਕਿ ਪਰਿਵਾਰ ਆਪਣੀ ਫੀਸਾਂ ਨਹੀਂ ਭਰ ਸਕਦੇ, ਪਰਿਵਾਰ ਆਪਣੇ ਬੱਚਿਆਂ ਨੂੰ ਉਹ ਸਹੂਲਤਾਂ ਨਹੀਂ ਦੇ ਸਕਦੇ ਜੋ ਇੱਕ ਸਕੂਲ ਦੇ ਵਿੱਚ ਹੋਣੀਆਂ ਚਾਹੀਦੀਆਂ ਨੇਗੀਆਂ। ਅੱਜ ਜੋ ਇਹ ਸਹੂਲਤ ਸਾਨੂੰ ਇਹ ਡਿਊਟੀ ਲਾਈ ਸੀ, ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਗਿਆ ਸੀ, ਉਹਦੇ ਵਿੱਚ ਸਭ ਤੋਂ ਅਸੀਂ ਕੋਸ਼ਿਸ਼ ਕੀਤੀ ਹੈ। ਮੈਂ ਇੱਥੇ ਸਾਡੇ ਅਵੈਸ ਸਾਹਿਬ, ਮੁਹੰਮਦ ਅਵੈਸ ਸਾਹਿਬ ਮਲੇਰਕੋਟਲਾ ਤੋਂ, ਜਿਨ੍ਹਾਂ ਦੀ ਇਹ ਸੈਗਾ ਫੈਕਟਰੀ ਹੈਗੀ ਹੈ, ਉਹਨਾਂ ਦਾ ਵੀ ਜ਼ਰੂਰ ਉਹਨਾਂ ਦਾ ਇੱਥੇ ਧੰਨਵਾਦ ਕਰਨਾ ਚਾਹੂੰਗਾ, ਕਿਉਂਕਿ ਉਹਨਾਂ ਨੇ ਸਾਡੇ ਨਾਲ ਬਹੁਤ ਵਧੀਆ ਤਾਵਨ ਕੀਤਾ ਔਰ ਇੱਕ ਅੱਛੀ ਕੁਆਲਿਟੀ ਸਾਨੂੰ ਇੱਥੇ ਪ੍ਰੋਵਾਈਡ ਕੀਤੀ। ਤੇ ਇਸ ਕਰਕੇ ਮੈਂ ਪਿੰਡ ਦੇ ਸਰਪੰਚ ਸਾਹਿਬ, ਸਾਡੇ ਇੱਥੇ ਸੈਂਟਰ ਹੈੱਡ ਟੀਚਰ ਜਾਂ ਹੋਰ ਜਿਹੜੀ ਟੀਮ ਹੈ ਇੱਥੇ ਹੰਭਲਾ ਫਾਊਂਡੇਸ਼ਨ ਦੀ, ਉਹਨਾਂ ਦੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਸਹੀ ਟਾਈਮ ਦੇ ਉੱਤੇ ਸਾਡੇ ਨਾਲ ਇੱਕ ਵਧੀਆ ਤਾਵਨ ਕਰਕੇ ਸਾਡਾ ਇਹ ਸਾਰਾ ਇੱਕ ਸਿਸਟਮ ਬਣਾ ਕੇ ਦਿੱਤਾ।
ਅਸੀਂ ਪਿੰਡ ਚਾਂਦੀਵਾਲਾ ਦੇ ਵਿੱਚ ਖੜੇ ਹੋਏ ਆ। ਇਹ ਪ੍ਰਾਇਮਰੀ ਸਕੂਲ ਹੈ ਚਾਂਦੀਵਾਲੇ ਦਾ। ਇਸ ਤੋਂ ਪਹਿਲਾਂ ਅਸੀਂ ਖੁੰਦਰ ਗੱਟੀ ਦੇ ਵਿੱਚ ਜਾ ਕੇ ਆਏ ਆ। ਮੁਸਲਿਮ ਫਰੰਟ ਪੰਜਾਬ ਦੇ ਪ੍ਰਧਾਨ, ਉਹਨਾਂ ਦੇ ਅਹੁਦੇਦਾਰ ਸਾਰੇ ਪਿਛਲੇ ਦਿਨ ਇੱਥੇ ਵਿਜ਼ਿਟ ਕਰਕੇ ਗਏ ਸੀ। ਅਸੀਂ ਸਾਰੀਆਂ ਸੰਸਥਾਵਾਂ ਨੂੰ ਇਹੀ ਕਹਿੰਦੇ ਆ ਕਿ ਪਹਿਲਾਂ ਵਿਜ਼ਿਟ ਕਰੋ, ਆਓ ਦੇਖੋ ਔਰ ਦੇਖੋ ਕਿ ਇੱਥੇ ਕਿਹੜੀ ਚੀਜ਼ ਦੀ ਸ਼ਾਰਟੇਜ ਹੈਗੀ, ਕਿਹੜੀ ਚੀਜ਼ ਇੱਥੇ ਲੋੜੀਂਦੀ ਹੈਗੀ ਆ।
ਤੇ ਮੁਸਲਿਮ ਫਰੰਟ ਪੰਜਾਬ ਦੇ ਇਹਨਾਂ ਸਾਥੀਆਂ ਨੇ, ਸਾਰੇ ਅਹੁਦੇਦਾਰਾਂ ਨੇ, ਸਾਰੇ ਫਰੰਟ ਵੱਲੋਂ ਇਹ ਦੋ ਸਕੂਲ ਚੁਣੇ ਸੀਗੇ। ਅਸੀਂ ਡੀਓ ਦਫ਼ਤਰ ਨਾਲ ਵੀ ਸੰਪਰਕ ਕੀਤਾ ਔਰ ਦੋ ਸਕੂਲ ਜਿਹੜੇ ਆ, ਇਹਨਾਂ ਦੀਆਂ ਸਕੂਲਾਂ ਦੀਆਂ ਵਰਦੀਆਂ, ਬੂਟ, ਜਰਾਬਾਂ ਇਹ ਸਾਰੇ ਸਾਥੀ ਲੈ ਕੇ ਆਏ ਆ। ਅਸੀਂ ਹੰਭਲਾ ਫਾਊਂਡੇਸ਼ਨ ਵੱਲੋਂ ਇਹਨਾਂ ਸਾਥੀਆਂ ਦਾ, ਸਾਰੇ ਮੁਸਲਿਮ ਫਰੰਟ ਪੰਜਾਬ ਦਾ ਤਹਿ ਦਿਲੋਂ ਧੰਨਵਾਦ ਆ ਕਿ ਉਹੀ ਗੱਲ ਚੱਲ ਰਹੀ ਸੀ ਕਿ ਇੱਥੇ ਸਾਰੇ ਜਾਤਾਂ ਨੂੰ, ਧਰਮਾਂ ਨੂੰ ਪਾਸੇ ਰੱਖ ਕੇ ਇਸ ਮੁਸੀਬਤ ਦੇ ਵਿੱਚ ਇੱਕ ਦੂਜੇ ਨਾਲ ਅਸੀਂ ਸਾਰੇ ਹੀ ਖੜ ਗਏ ਹਾਂ। ਇਹਨਾਂ ਹੜ੍ਹ ਪੀੜਤਾਂ, ਇਹਨਾਂ ਪੀੜਤਾਂ ਦੇ ਨਾਲ, ਜਿਹੜੇ ਮੁਸੀਬਤ ਦੇ ਮਾਰੇ ਹੋਏ ਲੋਕ ਹੈ, ਇਹਨਾਂ ਦੇ ਨਾਲ ਸਾਰੀ ਮਾਨਵਤਾ, ਸਾਰਾ ਹਿੰਦੁਸਤਾਨ, ਸਾਰਾ ਦੇਸ਼ ਇਸ ਵਾਰ ਖੜਾ ਹੈ। ਔਰ ਖਾਸ ਕਰਕੇ ਜਦੋਂ ਮੁੜ ਵਸੇਬੇ ਦੀ ਗੱਲ ਤੁਰੀ ਤਾਂ ਇਹ ਲੋਕ, ਇਹ ਵੀਰ, ਇਹ ਸਾਥੀ ਸਾਡੇ ਪੰਜਾਬ ਦੇ ਨਾਲ ਖੜੇ ਆ। ਅਸੀਂ ਹੰਭਲਾ ਫਾਊਂਡੇਸ਼ਨ ਵੱਲੋਂ ਔਰ ਇਹਨਾਂ ਦੋਨਾਂ ਸਕੂਲਾਂ ਚਾਂਦੀਵਾਲਾ ਔਰ ਗੱਟੀ ਖੁੰਦੜ ਜਿਹੜੀ ਹੈ, ਇਹਨਾਂ ਦੋਨਾਂ ਸੰਸਥਾਵਾਂ ਵੱਲੋਂ ਇਹਨਾਂ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਾਡਾ ਸਕੂਲ ਪ੍ਰਾਇਮਰੀ ਸਕੂਲ ਚਾਂਦੀਵਾਲਾ ਹੈ ਤੇ ਅੱਜ ਇੱਥੇ ਸਾਡੇ ਕੋਲ ਆਪਣਾ ਮੁਸਲਿਮ ਫਰੰਟ ਪੰਜਾਬ ਵੱਲੋਂ ਬੱਚਿਆਂ ਨੂੰ ਸਮਾਨ ਦੇਣ ਲਈ ਬੂਟ, ਜਰਸੀਆਂ ਆਏ ਨੇ। ਅਸੀਂ ਉਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ, ਧੰਨਵਾਦੀ ਹਾਂ ਇਹਨਾਂ ਦਾ ਕਿ ਬੱਚੇ ਗਰੀਬ ਨੇ ਸਾਡੇ ਇੱਥੇ, ਜਿਹੜੀ ਇਹ ਸਹਾਇਤਾ ਕਰ ਰਹੇ ਨੇ, ਬਹੁਤ ਮਤਲਬ ਜ਼ਰੂਰਤਮੰਦਾਂ ਦੀ ਹੋ ਰਹੀ ਹੈ। ਔਰ ਜਿਵੇਂ ਹੁਣ ਸਰਦੀ ਅੱਗੇ ਆ ਰਹੀ ਹੈ, ਇਹਨਾਂ ਦੇ ਕੋਲ ਵਿਚਾਰਿਆਂ ਕੋਲ ਨਹੀਂ ਇਹੋ ਜਿਹਾ ਸਮਾਨ ਹੋ ਰਿਹਾ ਉਪਲਬਧ, ਇਹ ਕਰਵਾ ਰਹੇ। ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਅੱਜ ਅਸੀਂ ਸਰਕਾਰੀ ਐਲੀਮੈਂਟਰੀ ਸਕੂਲ ਪ੍ਰਾਇਮਰੀ ਵਿੱਚ ਚਾਂਦੀਵਾਲਾ ਵਿੱਚ ਖੜ੍ਹੇ ਹਾਂ। ਅੱਜ ਮੁਸਲਿਮ ਫਰੰਟ ਪੰਜਾਬ ਸਾਡੇ ਸਕੂਲ ਵਿੱਚ ਦਾਨੀ ਸੱਜਣਾ ਨੇ ਕੁਝ ਦਾਨ ਲੈ ਕੇ ਆਏ ਨੇ, ਜੋ ਕਿ ਬੱਚਿਆਂ ਦੇ ਬੂਟ, ਜਰਾਬਾਂ, ਜਰਸੀਆਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਅਮਲਾ ਫਾਊਂਡੇਸ਼ਨ ਟੀਮ ਦਾ, ਜਿਨ੍ਹਾਂ ਨੇ 2 ਮਹੀਨੇ ਤੋਂ ਲਗਭਗ ਇੱਥੇ ਸੇਵਾ ਨਿਭਾ ਰਹੇ ਨੇ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।